ਕੀ ਪ੍ਰਧਾਨ ਮੰਤਰੀ Modi ਦੀਆਂ ਨੀਤੀਆਂ ਤੋਂ ਉਹਨਾਂ ਦੇ ਆਪਣੇ ਹੀ ਪਾਰਟੀ ਦੇ ਵੱਡੇ ਨੇਤਾ ਵੀ ਨਾਰਾਜ਼ ਨੇ? ਇਹ ਸਵਾਲ ਕਈ ਵਾਰ ਉੱਠਿਆ, ਪਰ ਖੁੱਲ੍ਹ ਕੇ ਬੋਲਣ ਨੂੰ ਕੋਈ ਤਿਆਰ ਨਹੀਂ। ਬੇਸ਼ੱਕ ਗੁਜ਼ਰੇ ਸਮੇਂ ਤੇ ਨਿਗਾਹ ਮਾਰੀਏ ਤਾਂ ਭਾਜਪਾ ਦੇ ਸੰਸਥਾਪਕ ਮੈਂਬਰ ਲਾਲ ਕ੍ਰਿਸ਼ਨ Advani ਨੂੰ ਹੁਣ ਭਾਰਤ ਰਤਨ ਦੇਣ ਦਾ ਐਲਾਨ ਕੀਤਾ ਗਿਆ ਪੀਐਮ Modi ਵੱਲੋਂ, ਪਰ ਕਈ ਜਗ੍ਹਾਵਾਂ ਤੇ ਦੇਖਿਆ ਗਿਆ ਕਿ ਪੀਐਮ Modi ਨੇ ਹੀ ਭਾਜਪਾ ਦੇ ਸੀਨੀਅਰ ਆਗੂ Advani ਨੂੰ ਇਗਨੋਰ ਕੀਤਾ। ਰੈਲੀਆਂ 'ਚ ਜਾਂ ਹੱਥ ਨਹੀਂ ਮਿਲਾਇਆ ਜਾਂ ਦੇਖਿਆ ਤੱਕ ਵੀ ਨਹੀਂ। ਇੱਕ ਵਾਰ ਰੈਲੀ ਦੇ ਦੌਰਾਨ Modi ਸਭ ਨੂੰ ਮਿਲੇ ਹੱਥ ਮਿਲਾਉਂਦੇ ਹੋਏ, ਪਰ ਆਪਣੇ ਗੁਰੂ ਸਮਾਨ Advani ਨੂੰ ਦਰਕਿਨਾਰ ਕਰ ਅੱਗੇ ਲੰਘ ਗਏ ਤੇ Advani ਹੱਥ ਜੋੜੀ ਖੜਾ ਰਿਹਾ। Modi ਨੇ ਉਹਨਾਂ ਵੱਲ ਧਿਆਨ ਹੀ ਨਹੀਂ ਦਿੱਤਾ। ਦੂਜੇ ਪਾਸੇ ਲਾਲ ਕ੍ਰਿਸ਼ਨ Advani ਹੀ ਉਹ ਇਨਸਾਨ ਸੀ ਜਿਸ ਨੇ ਅਯੋਧਿਆ ਦੇ ਰਾਮ ਮੰਦਿਰ ਦਾ ਮਾਮਲਾ ਭੁਗਤਿਆ, ਨਾਰਾ ਦਿੱਤਾ ਕਿ ਮੰਦਿਰ ਯਹੀਂ ਬਣਾਏਂਗੇ।
तीस अक्टूबर को वहां पर पहुंच करके कार सेवा करेंगे और मंदिर वहीं बनाएंगे, उसको कौन रोकेगा?
ਪਰ ਹੁਣ ਰਾਮ ਮੰਦਿਰ ਦਾ ਸਾਰਾ ਕ੍ਰੈਡਿਟ ਖੁਦ Modi ਜੀ ਆਪ ਲੈ ਗਏ। ਕੀ ਇਹ ਸਹੀ ਇਨਸਾਫ ਹੈ? ਤਾਜ਼ੀ ਗੱਲ ਕਰੀਏ ਤਾਂ ਕੇਂਦਰੀ ਮੰਤਰੀ Nitin Gadkari ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ, ਜਿਸ ਨੇ Modi ਸਰਕਾਰ ਨਾਲ ਉਹਨਾਂ ਦੀ ਨਾਰਾਜ਼ਗੀ ਜ਼ਾਹਰ ਕੀਤੀ ਹੈ। ਕੇਂਦਰੀ ਮੰਤਰੀ Nitin Gadkari ਦਾ ਬਿਆਨ ਹੈ ਕਿ ਮੈਂ ਹਮੇਸ਼ਾ ਮਜ਼ਾਕ ਵਿੱਚ ਕਹਿੰਦਾ ਹਾਂ ਕਿ ਭਾਵੇਂ ਕੋਈ ਵੀ ਪਾਰਟੀ ਸੱਤਾ ਵਿੱਚ ਹੋਵੇ, ਇੱਕ ਗੱਲ ਤਾਂ ਪੱਕੀ ਹੈ ਕਿ ਚੰਗਾ ਕੰਮ ਕਰਨ ਵਾਲੇ ਨੂੰ ਕਦੇ ਇੱਜ਼ਤ ਨਹੀਂ ਮਿਲਦੀ ਤੇ ਮਾੜੇ ਕੰਮ ਕਰਨ ਵਾਲੇ ਨੂੰ ਕਦੇ ਸਜ਼ਾ ਨਹੀਂ ਮਿਲਦੀ।
मैं मजाक में कहता हूं कि कोई भी पार्टी की सरकार है, पर एक बात बहुत अच्छी होती है, एक बात पक्की होती है कि अच्छे काम करने वालों को कभी सम्मान नहीं मिलता और बुरे काम करने वालों को कभी सजा नहीं मिलती। इसी का नाम सरकार होता है।
ਹੁਣ ਇਸ ਨੂੰ ਐਵੇਂ ਦੇਖ ਸਕਦੇ ਹਾਂ ਕਿ ਪੀਐਮ Modi ਨੇ Nitin Gadkari ਨੂੰ ਵੀ ਉਸ ਦੀ ਕਾਬਲੀਅਤ ਕਾਰਨ ਇਗਨੋਰ ਹੀ ਕੀਤਾ ਏ। ਉਹਨਾਂ ਦੇ ਖਾਸ ਕਰੀਬੀ ਐਮਪੀ ਦੇ ਮੁੱਖ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਹਟਾ ਕੇ ਉੱਥੇ ਦੂਜਾ ਸੀਐਮ ਲਗਾ ਦਿੱਤਾ, ਵਸੁੰਧਰਾ ਰਾਜੇ ਨੂੰ ਵੀ ਹਟਾ ਦਿੱਤਾ। Nitin Gadkari ਦੇ ਹੋਰ ਕਰੀਬੀਆਂ ਨਾਲ ਵੀ ਆਹੀ ਕੁਝ ਵਾਪਰਿਆ। ਹੋਰ ਤਾਂ ਹੋਰ ਕਈ ਸੂਬਿਆਂ ਦੀਆਂ ਚੋਣਾਂ ਵਿੱਚ ਆਪਣੇ ਹੀ ਪੁਰਾਣੇ ਜਿੱਤੇ ਵਿਧਾਇਕਾਂ ਜਾਂ ਮੰਤਰੀਆਂ ਨੂੰ ਅਗਲੀ ਟਰਨ 'ਚ Modi ਸਰਕਾਰ ਨੇ ਟਿਕਟਾਂ ਨਹੀਂ ਦਿੱਤੀਆਂ, ਜਿਸ ਨਾਲ ਕਈ ਵਰਕਰ ਵਿਧਾਇਕ ਨਾਰਾਜ਼ ਹੋਏ, ਪਰ Modi ਐਂਡ ਪਾਰਟੀ ਨੇ ਉਹਨਾਂ ਨੂੰ ਵੀ ਇਗਨੋਰ ਕੀਤਾ। ਕੀ ਇਸ ਨੂੰ ਦੇਖ ਕੇ ਐਵੇਂ ਨਹੀਂ ਲੱਗ ਰਿਹਾ ਕਿ Modi ਜੀ ਆਪਣੇ ਵਰਕਰਾਂ, ਵਿਧਾਇਕਾਂ, ਮੰਤਰੀਆਂ ਨੂੰ ਦਰਕਿਨਾਰ ਕਰ ਰਹੇ ਨੇ ਤੇ ਡਿਕਟੇਟਰਸ਼ਿਪ ਵੱਲ ਵਧਦੇ ਨਜ਼ਰ ਆ ਰਹੇ ਨੇ? ਉਂਝ ਵੀ ਕਈ ਵਿਰੋਧੀ ਪਾਰਟੀਆਂ ਸ਼ੱਕ ਜ਼ਾਹਰ ਕਰਦੀਆਂ ਨੇ ਕਿ ਜੇਕਰ ਚੌਵੀ ਦੀਆਂ ਚੋਣਾਂ Modi ਦੁਬਾਰਾ ਜਿੱਤਦਾ ਤਾਂ ਇਹ ਦੁਬਾਰਾ ਚੋਣਾਂ ਹੀ ਨਹੀਂ ਹੋਣ ਦੇਣਗੇ। ਇੱਕ ਹੋਰ ਕਿੱਸਾ ਸ਼ੇਅਰ ਕਰੀਏ ਤਾਂ Modi ਸਰਕਾਰ ਦਾ ਚੰਡੀਗੜ੍ਹ ਮੇਅਰ ਚੋਣਾਂ ਦੌਰਾਨ ਸ਼ਰੇਆਮ ਧੱਕਾ ਵੀ ਦੇਖਿਆ ਗਿਆ ਕਿ ਕਿਵੇਂ ਪ੍ਰੀਜ਼ਾਈਡਿੰਗ ਅਫਸਰ ਬਦਲ ਕੇ ਆਪਣਾ ਮੇਅਰ ਕੁਰਸੀ ਤੇ ਬਿਠਾ ਦਿੱਤਾ, ਜਿਸ ਦੀ ਝਾੜ ਸੀਜੀਆਈ ਚੰਦਰਚੂੜ ਵੱਲੋਂ ਵੀ ਪਾਈ ਗਈ ਕਿ ਲੋਕਤੰਤਰ ਦਾ ਘਾਣ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਸ ਸਭ ਨੂੰ ਦੇਖ ਕੇ ਇਹ ਕਹਿ ਸਕਦੇ ਹਾਂ ਕਿ ਇਹ ਨਾਰਥ ਕੋਰੀਆ ਦੇ ਤਾਨਾਸ਼ਾਹ ਵਰਗੇ ਫਰਮਾਨ ਨਹੀਂ। ਤੁਹਾਨੂੰ ਕੀ ਲੱਗਦਾ, ਇਹ ਲੋਕਤੰਤਰ ਹੈ ਜਾਂ ਤਾਨਾਸ਼ਾਹੀ? ਤੁਸੀਂ ਆਪਣੇ ਕਮੈਂਟ ਸਾਡੇ ਨਾਲ ਕਮੈਂਟ ਬਾਕਸ 'ਚ ਸਾਂਝੇ ਕਰਕੇ ਆਪਣੀ ਰਾਏ ਦੇ ਸਕਦੇ ਹੋ।